ਅ, punjab police ਇਸ ਵਕਤ ਪੂਰੇ ਐਕਸ਼ਨ ਦੇ ਵਿੱਚ ਨਜ਼ਰ ਆ ਰਹੀ ਹੈ। ਇਸ ਵਕਤ ਗੱਲ ਕੀਤੀ ਜਾਵੇ ਤਾਂ ਫਰੀਦਕੋਟ ਦੀ ਜੋਤਰਾਮ ਬਸਤੀ ਹੈ, ਜਿੱਥੇ ਕਿ ਇਸ ਵਕਤ ਮੌ- ਅਸੀਂ ਮੌਜੂਦ ਆ। ਅ, ਚਾਰੇ ਪਾਸੇ ਪੁਲਿਸ ਜਿਹੜੀ ਹੈਗੀ ਹੈ ਇਸ ਵਕਤ ਇਸ ਬਸਤੀ ਨੂੰ ਘੇਰਾ ਪਾਏ ਹੋਈ ਹੈ ਤੇ ਇਸ ਇਲਾਕੇ ਵਿੱਚ ਜਿਹੜੀ ਹੈਗੀ ਹੈ ਪੁਲਿਸ ਦੀ ਘਰ ਘਰ ਜਾ ਕੇ ਤਲਾਸ਼ੀ ਜਿਹੜੀ ਹੈਗੀ ਹੈ ਉਹ ਚੱਲ ਰਹੀ ਹੈ। ਤਾਂ ਤੁਹਾਨੂੰ ਇੱਕ ਵਾਰ ਨਜ਼ਰ ਮਰਵਾ ਦਿੰਦੇ ਹਾਂ ਕਿ ਪੂਰਾ ਇਲਾਕਾ ਜਿਹੜਾ ਹੈਗਾ ਇਸ ਵਕਤ ਪੁਲਿਸ ਵੱਲੋਂ ਅ, ਉਸ ਤੇ ਅ, ਨਜ਼ਰ ਰੱਖੀ ਜਾ ਰਹੀ ਹੈ। ਹਰ ਇੱਕ ਘਰ ਜਿਹੜਾ ਵੀ ਹੈਗਾ ਹੈ, ਅ, ਜਿਸ ਵਿੱਚ ਕੀ ਪੁਲਿਸ ਨੂੰ ਕੋਈ ਸ਼ੱਕ ਹੁੰਦਾ ਹੈ, ਉਸ ਦੀ ਅ, ਜਿਹੜੀ ਹੈਗੀ ਜਾਂਚ ਕੀਤੀ ਜਾਂਦੀ ਹੈ। ਤਾਂ ਤਸਵੀਰ ਇਸ ਵਕਤ ਤੁਸੀਂ ਵੇਖ ਰਹੇ ਹੋ, ਤਸਵੀਰ ਜਿਹੜੀ ਹੈਗੀ ਹੈ ਜੋਤਰਾਮ ਬਸਤੀ ਫਰੀਦਕੋਟ ਦੀ ਤਸਵੀਰ ਹੈ। ਤਾਂ ਇਸ ਇਲਾਕੇ ਵਿੱਚ ਇਸ ਵਕਤ ਪੁਲਿਸ ਜਿਹੜੀ ਹੈਗੀ ਹੈ ਚੈਕਿੰਗ ਕਰ ਰਹੀ ਹੈ। ਸਾਡੇ ਨਾਲ ਐਸਐਸਪੀ ਸਾਹਿਬ ਮੌਜੂਦ ਨੇ। ਸਰ, ਕਿਸ ਤਰੀਕੇ ਦਾ ਆਪਰੇਸ਼ਨ ਜਿਹੜਾ ਪੁਲਿਸ ਵੱਲੋਂ ਅੱਜ ਚਲਾਇਆ ਜਾ
ਇਹ ਸਰਚ ਆਪਰੇਸ਼ਨ ਜਿਹੜਾ ਹੈਗਾ ਅਸੀਂ ਰੈਗੂਲਰਲੀ ਕਰਦੇ ਰਹਿੰਦੇ ਹਾਂ ਅਤੇ ਕੱਲ੍ਹ ਵੀ ਜਿਹੜਾ ਹੈਗਾ ਸਾਡੇ ਵੱਲੋਂ ਸਵੇਰੇ ਕੀਤਾ ਗਿਆ ਸੀ ਔਰ ਅੱਜ ਵੀ ਜਿਹੜਾ ਹੈਗਾ ਸਰਚ ਆਪਰੇਸ਼ਨ ਸਰਪ੍ਰਾਈਜ਼ ਤਰੀਕੇ ਨਾਲ ਸਾਡੇ ਵੱਲੋਂ ਫਰੀਦਕੋਟ, ਕੋਟਕਪੂਰਾ, ਜੈਤੋ ਦੇ ਏਰੀਆ 'ਚ ਕੀਤਾ ਜਾ ਰਿਹਾ। ਇਹ ਜਿਹੜੇ ਕੁਛ ਏਰੀਆ ਜਾਂ ਮੁਹੱਲੇ ਨੇ ਜਿੱਥੇ ਕਿ ਨਸ਼ੇ ਦਾ ਜਿਹੜਾ ਹੈਗਾ ਜ਼ਿਆਦਾ ਵੇਚਣ ਦਾ ਸਿਸਟਮ ਚੱਲਦਾ, ਉਹਨਾਂ ਜਗ੍ਹਾ 'ਤੇ ਸਾਡੇ ਵੱਲੋਂ ਰੇਡ ਅੱਜ ਦੁਬਾਰਾ ਤੋਂ ਕੀਤੀ ਗਈ ਹੈ। ਔਰ ਇਹਦੇ 'ਚ ਅਸੀਂ ਹੁਣ ਤੱਕ ਜਿਹੜਾ ਹੈਗਾ ਤਿੰਨ ਵਿਅਕਤੀਆਂ ਨੂੰ ਅਸੀਂ ਰਾਊਂਡ ਅਪ ਕੀਤਾ, ਜਿਨ੍ਹਾਂ ਤੋਂ ਕਿ ਛੋਟੀ ਮਾਤਰਾ ਦੇ ਵਿੱਚ ਨਸ਼ੀਲਾ ਪਦਾਰਥ ਬਰਾਮਦ ਹੋਇਆ। ਇਹਦੇ 'ਚ ਇੱਕ ਜਿਹੜਾ ਹੈਗਾ ਸੰਜੇ ਨਗਰ ਤੋਂ ਇੱਕ ਵਿਅਕਤੀ ਨੂੰ ਕਾਬੂ ਕੀਤਾ, ਇੱਕ ਵਿਅਕਤੀ ਜਿਹੜਾ ਹੈਗਾ ਹਰੀਨੋ ਰੋਡ ਕੋਟਕਪੂਰਾ ਤੋਂ ਕਾਬੂ ਕੀਤਾ, ਇੱਕ ਵਿਅਕਤੀ ਜਿਹੜਾ ਭੋਲੇਵਾਲਾ ਰੋਡ ਤੋਂ ਸਾਡੇ ਵੱਲੋਂ ਕਾਬੂ ਕੀਤਾ, ਜਿਹਦੇ ਕੋਲੋਂ ਕਿ ਬਾਰਾਂ ਬਿੱਟ ਦੇ ਕਰੀਬ ਨਸ਼ੀਲਾ ਪਦਾਰਥ ਬਰਾਮਦ ਹੋਇਆ ਹੈ। ਅਤੇ ਇਹ ਜਿਹੜਾ ਹੈਗਾ ਸਾਡਾ ਇਹ ਜਿਹੜਾ ਸਰਚ ਆਪਰੇਸ਼ਨ ਹੈ, ਇਹ ਲਗਾਤਾਰ ਸਾਡੇ ਚੱਲਦੇ ਰਹਿਣਗੇ। ਔਰ ਲੋਕਾਂ ਨੂੰ ਮੈਂ ਇਹ ਅਪੀਲ ਵੀ ਕਰਦਾ ਕਿ ਸਾਡਾ ਜਿਹੜਾ ਹੈਲਪਲਾਈਨ ਨੰਬਰ ਹੈ ਪਚੱਤਰ ਦੋ ਸੌ ਸੱਤਰ ਉਨੱਤੀ ਜ਼ੀਰੋ ਉਨੱਤੀ, ਇਹ ਇਹਦੇ ਵਿੱਚ ਡਿਸਟ੍ਰਿਕਟ ਫਰੀਦਕੋਟ ਸੰਬੰਧੀ ਕਿਤੇ ਵੀ ਜੇਕਰ ਕੋਈ ਵਿਅਕਤੀ ਨਸ਼ਾ ਵੇਚਦਾ ਤਾਂ ਉਹਦੇ ਬਾਰੇ 'ਚ ਸਾਨੂੰ ਸੂਚਨਾ ਦੇਣ। ਉਹਨਾਂ ਦੀ ਜਿਹੜੀ ਸੂਚਨਾ ਜਿਹੜੀ ਹੈਗੀ ਗੁਪਤ ਤੌਰ 'ਤੇ ਰੱਖੀ ਜਾਏਗੀ ਅਤੇ ਉਹ 'ਤੇ ਪੁਲਿਸ ਵੱਲੋਂ ਕਾਰਵਾਈ ਕੀਤੀ ਜਾਏਗੀ।
ਸਰ, ਇਹ ਨੰਬਰ ਜਿਹੜੇ ਚੱਲਦੇ ਨੇ, ਇਹਨਾਂ ਤੇ ਪਹਿਲੇ ਐਕਸ਼ਨ ਵੀ ਹੋਏ ਨੇ, ਜਿਸ ਤਰ੍ਹਾਂ ਕੋਈ ਸੂਚਨਾ ਆਉਂਦੀ ਹੈ ਗੁਪਤ ਤਰੀਕੇ ਨਾਲ?
ਹਾਂਜੀ, ਪਹਿਲਾਂ ਵੀ ਇਹ ਇਹਨਾਂ ਨੰਬਰਾਂ 'ਤੇ ਸਾਨੂੰ ਜਿਹੜਾ ਹੈਗਾ ਆਮ ਲੋਕਾਂ ਵੱਲੋਂ ਜਾਣਕਾਰੀ ਦਿੱਤੀ ਜਾਂਦੀ ਰਹੀ ਹੈ ਅਤੇ ਜਿਹਤੇ ਸਾਡੇ ਵੱਲੋਂ ਕਾਰਵਾਈ ਪਹਿਲਾਂ ਵੀ ਕੀਤੀ ਗਈ ਹੈ। ਅਤੇ ਹੁਣ ਜਿਹੜਾ ਹੈਗਾ ਦੁਬਾਰਾ ਤੋਂ ਜਿਹੜਾ ਹੈਗਾ ਅਸੀਂ ਇਹ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਇਹਨਾਂ ਨੰਬਰਾਂ 'ਤੇ ਸਾਨੂੰ ਜਾਣਕਾਰੀ ਦੇਣ ਅਤੇ ਉਹਦੇ ਨਾਲ ਸਾਡਾ ਕੰਮ ਜਿਹੜਾ ਹੈਗਾ ਸੌਖਾ ਹੋ ਜਾਂਦਾ ਔਰ ਇਨਫੋਰਮੇਸ਼ਨ ਆਉਣ ਦੇ ਨਾਲ ਜਿਹੜਾ ਹੈਗਾ ਅਸੀਂ ਜਿਹੜਾ ਹੈਗਾ ਉਸ ਵਿਅਕਤੀ 'ਤੇ ਕਾਰਵਾਈ ਕਰਨਾ ਸਾਨੂੰ ਸੌਖਾ ਹੋ ਜਾਂਦਾ।
ਠੀਕ ਹੈ, thank you very much. S S P Harjeet Singh ਸਾਡੇ ਨਾਲ ਮੌਜੂਦ ਸੀਗੇ। ਇਸ ਵਕਤ ਤਸਵੀਰ ਤੁਸੀਂ ਵੇਖ ਸਕਦੇ ਹੋ, ਅ, ਪੁਲਿਸ ਜਿਹੜੀ ਹੈਗੀ ਇਸ ਵਕਤ ਚੱਪੇ ਚੱਪੇ ਤੇ ਤੈਨਾਤ ਹੈ। ਇਹ ਤਸਵੀਰਾਂ ਜਿਹੜੀਆਂ ਨੇ ਅ, ਫਰੀਦਕੋਟ ਦੀਆਂ ਤੁਸੀਂ ਵੇਖ ਰਹੇ ਹੋ, ਜਿੱਥੇ ਕਿ ਇਸ ਵਕਤ ਅ, ਪੁਲਿਸ ਵੱਲੋਂ ਇਸ ਪੂਰੇ ਇਲਾਕੇ ਦੀ ਜਿਹੜੀ ਹੈਗੀ ਹੈ ਚੈਕਿੰਗ ਕੀਤੀ ਜਾ ਰਹੀ ਹੈ। ਪੂਰੇ ਇਲਾਕੇ ਦੀ ਜਿਹੜੀ ਹੈਗੀ ਹੈ ਤਲਾਸ਼ੀ ਇਸ ਵਕਤ ਕੀਤੀ ਜਾ ਰਹੀ ਹੈ। ਇਸ ਇਲਾਕੇ ਦੀ ਗੱਲ ਕੀਤੀ ਜਾਵੇ ਤਾਂ ਇਹ ਪੂਰਾ ਏਰੀਆ ਜਿਹੜਾ ਹੈਗਾ ਇਸ ਵਕਤ ਪੁਲਿਸ ਦੀ ਨਿਗਰਾਨੀ ਹੇਠ ਹੈ। ਇੱਕ ਸਰਪ੍ਰਾਈਜ਼ ਚੈਕਿੰਗ, ਬਿਨਾਂ ਕਿਸੇ ਨੂੰ ਦੱਸੇ ਇੱਕਦਮ ਦਾ ਛਾਪਾ ਜਿਹੜਾ ਪੁਲਿਸ ਵੱਲੋਂ ਮਾਰਿਆ ਜਾਂਦਾ ਹੈ, ਉਸ ਤਰੀਕੇ ਦੇ ਰੇਡਸ ਜਿਹੜੀਆਂ ਨੇ ਇਸ ਵਕਤ ਕੀਤੀਆਂ ਜਾ ਰਹੀਆਂ ਨੇ। ਜਿਹੜੇ ਜਿਹੜੇ ਘਰ ਪੁਲਿਸ ਦੇ ਨਿਗਾਹ ਵਿੱਚ ਨੇ, ਉਹਨਾਂ ਵਿੱਚ ਅ, ਪੁਲਿਸ ਜਿਹੜੀ ਹੈਗੀ ਇਸ ਵਕਤ ਦਬਿਸ਼ ਕਰਦੇ ਨਜ਼ਰ ਆ ਰਹੀ ਹੈ ਅਤੇ ਅ, ਪੁਲਿਸ ਵੱਲੋਂ ਹੁਣ ਤੱਕ ਤਿੰਨ ਵਿਅਕਤੀਆਂ ਨੂੰ ਕਾਬੂ ਵੀ ਕੀਤਾ ਗਿਆ, ਜਿਨ੍ਹਾਂ ਕੋਲੋਂ ਕਿ ਨਸ਼ੀਲਾ ਪਦਾਰਥ ਜਿਹੜਾ ਹੈਗਾ ਉਹ ਬਰਾਮਦ ਹੋਇਆ ਹੈ। ਇਹ ਤਸਵੀਰ ਇਸ ਵਕਤ ਤੁਸੀਂ ਜੋਤਰਾਮ ਬਸਤੀ ਫਰੀਦਕੋਟ ਦੀਆਂ ਵੇਖ ਰਹੇ ਹੋ, ਜਿੱਥੇ ਕਿ ਲਗਾਤਾਰ ਪੁਲਿਸ ਵੱਲੋਂ ਹਾਲ ਦੀ ਘੜੀ ਇਸ ਵਕਤ ਚੈਕਿੰਗ ਜਿਹੜੀ ਹੈ ਉਹ ਚੱਲ ਰਹੀ ਹੈ। ਤਾਂ ਇੱਕ ਵਾਰ ਮੁੜ ਤੋਂ ਤੁਹਾਨੂੰ ਤਸਵੀਰ ਦਿਖਾ ਦੇ ਰਹੇ, ਜਿੱਥੇ ਕਿ ਪੁਲਿਸ ਵੱਲੋਂ ਇਹ ਆਪਰੇਸ਼ਨ ਜਿਹੜਾ ਹੈਗਾ ਚਲਾਇਆ ਜਾ ਰਿਹਾ ਹੈ। ਐਸਐਸਪੀ ਹਰਜੀਤ ਸਿੰਘ ਆਈਪੀਐਸ ਜੋ ਨੇ ਉਹ ਇਸ ਵਕਤ ਇੱਥੇ ਕਮਾਨ ਸੰਭਾਲੇ ਹੋਏ ਨਜ਼ਰ ਆ ਰਹੇ ਨੇ ਤੇ ਜਿੱਥੇ ਕਿ ਵੱਡੀ ਗਿਣਤੀ ਵਿੱਚ ਫੋਰਸ ਦੇ ਨਾਲ ਜਿਹੜੀ ਤੈਨਾਤ ਹੈਗੀ ਹੈ, ਕਈ ਅ, ਕਾਫੀ ਵੱਡੀ ਗਿਣਤੀ ਫੋਰਸ ਦੀ ਦੱਸੀ ਜਾ ਰਹੀ ਹੈ, ਜਿਸ ਵਿੱਚ ਕਿ ਅ, ਮਹਿਲਾ ਪੁਲਿਸ ਕਰਮਚਾਰੀ ਅਤੇ ਨਾਲ ਦੀ ਨਾਲ ਪੁਲਿਸ ਦੇ ਜਵਾਨ ਜਿਹੜੇ ਨੇ ਉਹ ਇੱਥੇ ਵੱਡੇ ਪੱਧਰ ਤੇ ਇਸ ਵਕਤ ਤੈਨਾਤ ਦਿਖਾਈ ਦੇ ਰਹੇ ਨੇ। ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਐਸਐਸਪੀ ਸਾਹਿਬ ਜਿਹੜੇ ਨੇ ਖੁਦ ਇਸ ਦੀ ਕਮਾਨ ਸੰਭਾਲੇ ਹੋਏ ਨੇ ਅਤੇ ਤਸਵੀਰ ਤੁਸੀਂ ਵੇਖ ਸਕਦੇ ਹੋ। ਇਸ ਵਕਤ ਇਹ ਤਸਵੀਰਾਂ ਜਿਹੜੀਆਂ ਨੇ ਅ, ਜੋਤਰਾਮ ਬਸਤੀ ਫਰੀਦਕੋਟ ਦੀਆਂ ਤਸਵੀਰਾਂ ਨੇ, ਜਿੱਥੇ ਕਿ ਪੁਲਿਸ ਵੱਲੋਂ ਇਸ ਵਕਤ ਵੱਡੇ ਪੱਧਰ ਤੇ ਜਿਹੜੀ ਹੈਗੀ ਹੈ ਚੈਕਿੰਗ ਕੀਤੀ ਜਾ ਰਹੀ ਹੈ। ਹਰ ਇੱਕ ਗਲੀ ਤੇ ਹਰ ਇੱਕ ਚੌਂਕ ਚੌਰਾਹੇ ਤੇ ਇਸ ਵਕਤ ਪੁਲਿਸ ਜਿਹੜੀ ਹੈਗੀ ਇੱਥੇ ਤੁਹਾਨੂੰ ਨਜ਼ਰ ਰੱਖਦੇ ਹੋਏ ਦਿਖਾਈ ਦੇਵੇਗੀ। ਇੱਕ ਸਰਪ੍ਰਾਈਜ਼ ਚੈਕਿੰਗ ਜਿਹੜੀ ਹੈਗੀ ਹੈ ਇਸ ਏਰੀਆ ਵਿੱਚ ਕੀਤੀ ਜਾ ਰਹੀ ਹੈ ਅਤੇ ਪੁਲਿਸ ਨੇ ਤਿੰਨ ਵਿਅਕਤੀਆਂ ਨੂੰ ਜਿਹੜਾ ਹੈਗਾ ਇਸ ਦੌਰਾਨ ਕਾਬੂ ਵੀ ਕੀਤਾ ਹੈ। ਤਸਵੀਰ ਤੁਸੀਂ ਵੇਖ ਸਕਦੇ ਹੋ ਕਿ ਪੁਲਿਸ ਦੇ ਜਵਾਨ ਜਿਹੜੇ ਨੇ ਵੱਡੇ ਲੈਵਲ ਤੇ ਇਸ ਵਕਤ ਅ, ਸਲਮ ਏਰੀਆ ਜਿਸ ਨੂੰ ਕਿਹਾ ਜਾਂਦਾ ਹੈ ਉਸ ਵਿੱਚ ਅ, ਮੌਜੂਦ ਨੇ ਅਤੇ ਕਿਹਾ ਜਾਂਦਾ ਹੈ ਕਿ ਇਸ ਇਲਾਕੇ ਵਿੱਚ ਨਸ਼ੀਲੇ ਪਦਾਰਥ ਜਿਹੜੇ ਨੇ ਉਹਨਾਂ ਦੀ ਵੇਚਣ ਦੀ ਜਿਹੜੀ ਅ, ਅਸੰਵਿਧਾਨਿਕ ਗਤੀਵਿਧੀਆਂ ਜਿਹੜੀਆਂ ਨੇ ਉਹ ਚੱਲਦੀ ਰਹਿੰਦੀਆਂ ਨੇ ਤੇ ਇਸ ਵਕਤ ਪੁਲਿਸ ਜਿਹੜੀ ਹੈਗੀ ਹੈ ਇਸ ਪੂਰੇ ਮਾਮਲੇ ਵਿੱਚ ਅ, ਪੂਰੀ ਮੁਸਤੈਦੀ ਨਾਲ ਕੰਮ ਕਰਦੀ ਹੋਈ ਨਜ਼ਰ ਆ ਰਹੀ ਹੈ। ਫਿਲਹਾਲ ਵੇਖਦੇ ਹਾਂ ਕਿ ਆਪਰੇਸ਼ਨ ਚੱਲਦੇ ਚੱਲਦੇ ਪੁਲਿਸ ਦੇ ਹੱਥ ਹੁਣ ਤੱਕ ਤਿੰਨ ਵਿਅਕਤੀ ਜਿਹੜੇ ਨੇ ਉਹ ਲੱਗੇ ਨੇ, ਹੋਰ ਕਿੰਨੇ ਕੁ ਵਿਅਕਤੀ ਜਿਹੜੇ ਨੇ ਕਾਬੂ ਆਉਂਦੇ ਨੇ ਤੇ ਕੀ ਕੁਝ ਪੁਲਿਸ ਇਹਨਾਂ ਵਿਅਕਤੀਆਂ ਕੋਲੋਂ ਬਰਾਮਦ ਕਰਦੀ ਹੈ, ਵੇਖਣ ਯੋਗ ਗੱਲ ਹੋਵੇਗੀ। ਫਰੀਦਕੋਟ ਤੋਂ ਕੈਮਰਾ ਪਰਸਨ ਮਨਪ੍ਰੀਤ ਸਿੰਘ ਚੱਜ ਦੇ ਨਾਲ ਸੂਰਜ ਪ੍ਰਕਾਸ਼, dainiksavera ਟੀਵੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।